ਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜਦੋਂ ਰਾਜਾ ਆਪਣੀਆਂ ਬੇਗਮਾਂ ਦੇ ਕੋਲ ਆਉਂਦਾ ਹੈ ਤਾਂ ਕਹਿੰਦਾ ਹੈ ਕਿ ਤੁਸੀਂ ਮੈਨੂੰ ਦੱਸੋ ਉਹ ਫਕੀਰ ਕਿਹੋ ਜਿਹਾ ਹੈ, ਉਸ ਦਾ ਸੁਭਾਅ ਕਿਹੋ ਜਿਹਾ ਹੈ, ਉਹ ਕਿੰਨਾ ਕੁ ਧੀਰਜ ਵਾਲਾ ਹੈ ਤੇ ਕਿੰਨਾ ਕੁ ਉਹ ਗੰਭੀਰ ਹੈ। ਤੁਸੀਂ ਮੈਨੂੰ ਦੱਸੋ ਗੁਰੂ ਦੇ ਇਸ਼ਾਰੇ ਕਿਹੋ ਜਿਹੇ ਸੀ, ਗੁਰੂ ਦੀ ਬੋਲੀ ਕਿੱਦਾਂ ਦੀ ਸੀ, ਤੁਸੀਂ ਗੁਰੂ ਦੇ ਕੋਲ ਜਾ ਕੇ ਆਈਆਂ ਹੋ, ਤੁਹਾਨੂੰ ਉਹਨਾਂ ਦੇ ਹਾਵ ਭਾਵ, ਉਹਨਾਂ ਦੀ ਉੱਠਣੀ ਬੈਠਣੀ ਕਿਵੇਂ ਦੀ ਲੱਗੀ? ਕੀ ਗੁਰੂ ਹਰਗੋਬਿੰਦ ਜੀ ਦੇ ਮਨ ਵਿੱਚ ਕੋਈ ਵਿਕਾਰ ਆਇਆ, ਕੋਈ ਤੁਹਾਡੇ ਪ੍ਰਤੀ ਉਹਨਾਂ ਦੇ ਮਨ ਵਿੱਚ ਕੋਈ ਫੁਰਨਾ ਆਇਆ? ਫਿਰ ਬੇਗਮਾਂ ਕਹਿੰਦੀਆਂ ਹਨ, ਬਾਦਸ਼ਾਹ ਸਲਾਮਤ, ਅਸੀਂ ਬਹੁਤ ਪੀਰ ਦੇਖੇ ਹਨ ਦੁਨੀਆ ਦੇ ਉੱਤੇ, ਪਰ ਧੰਨ ਗੁਰੂ ਹਰਗੋਬਿੰਦ ਵਰਗਾ ਅਸੀਂ ਪੀਰ ਨਹੀਂ ਦੇਖਿਆ। ਅਸੀਂ ਆਪਣੇ ਵੱਲੋਂ ਕੋਈ ਵੀ ਕਸਰ ਨਹੀਂ ਛੱਡੀ, ਅਸੀਂ ਉਹਨਾਂ ਨੂੰ ਅੱਖਾਂ ਤੱਕ ਦੇ ਇਸ਼ਾਰੇ ਵੀ ਕੀਤੇ, ਹੱਸ ਹੱਸ ਕੇ ਉਹਨਾਂ ਦੇ ਨਾਲ ਗੱਲਾਂ ਵੀ ਕੀਤੀਆਂ ਤੇ ਹੋਰ ਵੀ ਅਨੇਕਾਂ ਪ੍ਰਕਾਰ ਦੇ ਹਾਵ ਭਾਵ ਵੀ ਕੀਤੇ। ਤੇ ਅਸੀਂ ਤਾਂ ਗੁਰੂ ਤੋਂ ਕੋਈ ਸੰਗ ਵੀ ਨਹੀਂ ਕੀਤਾ, ਅਸੀਂ ਤਾਂ ਉਹਨਾਂ ਤੋਂ ਸਿੱਧਾ ਹੀ ਪੁੱਛ ਲਿਆ ਕਿ ਤੁਹਾਡਾ ਆਪਣੀ ਪਤਨੀ ਦੇ ਬਿਨਾਂ ਕਿਵੇਂ ਸਰਦਾ ਹੈ, ਤੁਸੀਂ ਆਪਣੀ ਪਤਨੀ ਤੋਂ ਬਗੈਰ ਕਿਵੇਂ ਰਹਿ ਸਕਦੇ ਹੋ? ਤੇ ਅਸੀਂ ਇਸ ਤੋਂ ਬਾਅਦ ਵੀ ਹਾਵ ਭਾਵ ਕਰਕੇ ਉਸ ਫਕੀਰ ਨੂੰ ਦਿਖਾਏ। ਫੇਰ ਬੇਗਮਾਂ ਬਾਦਸ਼ਾਹ ਨੂੰ ਕਹਿੰਦੀਆਂ ਹਨ ਕਿ ਅਸੀਂ ਤਾਂ ਸਿੱਧ ਜੋਗੀਆਂ ਦੇ ਮਨ ਵਿੱਚ ਵਿਕਾਰ ਪੈਦਾ ਕਰ ਦਈਏ, ਪਰ ਧੰਨ ਗੁਰੂ ਹਰਗੋਬਿੰਦ ਜੀ ਦੇ ਮਨ ਵਿੱਚ ਅਸੀਂ ਵਿਕਾਰ ਪੈਦਾ ਨਹੀਂ ਕਰ ਸਕੀਆਂ। ਤੇ ਅੱਗੇ ਨੂਰ ਜਹਾਂ ਬੇਗਮ ਕਹਿੰਦੀ ਹੈ ਕਿ ਬਾਦਸ਼ਾਹ ਸਲਾਮਤ, ਅਸੀਂ ਤੂਫਾਨ ਦੇ ਵਰਗੀਆਂ ਸਾਂ, ਤੂਫਾਨ ਦੇ ਮੂਹਰੇ ਕੋਈ ਛੋਟੀ ਮੋਟੀ ਚੀਜ਼ ਨਹੀਂ ਖੜ੍ਹਦੀ, ਬਲਕਿ ਉਹਨਾਂ ਦੇ ਸਾਹਮਣੇ ਜੇ ਕੋਈ ਖੜ੍ਹਦਾ ਹੈ ਤਾਂ ਵੱਡੀਆਂ ਚਟਾਨਾਂ ਹੀ ਖੜ੍ਹਦੀਆਂ ਹਨ, ਤੇ ਇਹਨਾਂ ਵੱਡੀਆਂ ਚਟਾਨਾਂ ਪਹਾੜਾਂ ਉੱਤੇ ਤੂਫਾਨਾਂ ਦਾ ਕੋਈ ਅਸਰ ਨਹੀਂ ਹੁੰਦਾ। ਤੇ ਗੁਰੂ ਹਰਗੋਬਿੰਦ ਸਿੰਘ ਜੀ ਤਾਂ ਆਪ ਸੁਮੇਰ ਪਰਬਤ ਵਰਗੇ ਹਨ, ਉਹਨਾਂ ਨੂੰ ਇਸ ਤੂਫਾਨ ਦੇ ਨਾਲ ਕੀ ਹੋਣਾ ਸੀਗਾ। ਫੇਰ ਅੱਗੇ ਬੇਗਮਾਂ ਕਹਿੰਦੀਆਂ ਹਨ ਕਿ ਅਸੀਂ ਤਾਂ ਬੜੇ ਜੋਗੀਆਂ ਨੂੰ ਹਿਲਾ ਦਿੱਤਾ, ਅਸੀਂ ਤਾਂ ਵੱਡੇ ਵੱਡੇ ਰਿਸ਼ੀਆਂ ਦਾ ਤਪ ਭੰਗ ਕਰ ਦਿੱਤਾ, ਪਰ ਸੱਚੇ ਪਾਤਸ਼ਾਹ ਹਰਗੋਬਿੰਦ ਆਪਣੇ ਪ੍ਰਣ ਤੋਂ ਨਹੀਂ ਡੋਲੇ, ਆਪਣੇ ਤਖਤ ਤੋਂ ਨਹੀਂ ਡੋਲੇ। ਤੇ ਜਿਵੇਂ ਹਰਗੋਬਿੰਦ ਸਿੰਘ ਜੀ ਪਹਿਲਾਂ ਆਪਣੇ ਆਸਣ ਉੱਤੇ ਬਹਿ ਕੇ ਸ਼ਾਂਤੀ ਨਾਲ ਉਸ ਅਕਾਲ ਪੁਰਖ ਦਾ ਨਾਮ ਜਪ ਰਹੇ ਸੀ, ਉਸੇ ਹੀ ਤਰ੍ਹਾਂ ਉਹ ਹੁਣ ਵੀ ਅਕਾਲ ਪੁਰਖ ਦੇ ਨਾਮ ਵਿੱਚ ਲੀਨ ਸਨ। ਤੇ ਉਹਨਾਂ ਨੇ ਤਾਂ ਸਾਨੂੰ ਬੜੇ ਪਿਆਰ ਅਤੇ ਸਤਿਕਾਰ ਦੇ ਨਾਲ ਇਹ ਉਪਦੇਸ਼ ਦਿੱਤਾ, ਤੁਸੀਂ ਆਪਣੇ ਪਤੀ ਦਾ ਧਿਆਨ ਕਰੋ ਤੇ ਉਹਨਾਂ ਦੀ ਸੇਵਾ ਕਰੋ। ਤੇ ਦੂਸਰਾ ਉਪਦੇਸ਼ ਸਾਨੂੰ ਇਹ ਦਿੱਤਾ, ਅੱਲਾ ਦਾ ਉਸ ਅਕਾਲ ਪੁਰਖ ਦਾ ਨਾਮ ਜਪਿਆ ਕਰੋ ਤੇ ਪਤੀ ਵਿੱਚ ਪ੍ਰੇਮ ਰੱਖਿਆ ਕਰੋ। ਅੱਗੇ ਕਹਿੰਦੀਆਂ ਹਨ ਕਿ ਅਸੀਂ ਗੁਰੂ ਜੀ ਦੇ ਬਚਨ ਸੁਣ ਕੇ ਉਹਨਾਂ ਦਾ ਮਨ ਤਾਂ ਨਹੀਂ ਡੋਲਾ ਸਕੇ, ਬਲਕਿ ਸਾਡਾ ਮਨ ਡੋਲ ਗਿਆ ਤੇ ਅਸੀਂ ਇਹਨਾਂ ਕਾਮਨਾ ਦੀਆਂ ਭਾਵਨਾਵਾਂ ਤੋਂ ਨਫ਼ਰਤ ਕਰਨ ਲੱਗ ਗਏ ਹਾਂ। ਤੇ ਸਾਡੇ ਵੀ ਮਨ ਵਿੱਚ ਹੁਣ ਬੈਰਾਗ ਆ ਗਿਆ ਤੇ ਅਸੀਂ ਇਹ ਸੋਚਣ ਲੱਗੀਆਂ ਕਿ ਮਨੁੱਖ ਦੀ ਜੂਨੀ ਸਿਰਫ ਇਸੇ ਕੰਮਾਂ ਦੇ ਲਈ ਹੀ ਹੈ, ਸਾਰੀ ਜ਼ਿੰਦਗੀ ਮਨੁੱਖ ਨੇ ਇਹੀ ਕੰਮ ਕਰਨੇ ਨੇ। ਹੁਣ ਸਾਨੂੰ ਇਹ ਸਾਰੇ ਵਿਸ਼ੇ ਵਿਕਾਰ ਬੇਕਾਰ ਲੱਗਦੇ ਨੇ ਤੇ ਸਾਡਾ ਜੋ ਮਨ ਹੈ ਉਹ ਅੱਲਾ ਦੀ ਹਜ਼ੂਰੀ ਦੇ ਵਿੱਚ ਲੱਗ ਗਿਆ, ਭਗਤੀ ਦੇ ਵਿੱਚ ਲੱਗ ਗਿਆ ਹੈ। ਅੱਗੇ ਬੇਗਮਾਂ ਬਾਦਸ਼ਾਹ ਨੂੰ ਕਹਿੰਦੀਆਂ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜਵਾਨੀ, ਬਲ, ਹੁਸਨ ਇਹ ਸਭ ਕੁਝ ਪਾ ਕੇ ਵੀ ਆਪਣੇ ਮਨ ਨੂੰ ਕਾਬੂ ਵਿੱਚ ਰੱਖਿਆ ਹੋਇਆ ਹੈ। ਬੇਗਮਾਂ ਕਹਿੰਦੀਆਂ ਹਨ ਕਿ ਹਰਗੋਬਿੰਦ ਸਾਹਿਬ ਜੀ ਕੋਲ ਧਨ ਵੀ ਬਹੁਤ ਹੈ, ਬਲ ਵੀ ਬਹੁਤ ਹੈ ਤੇ ਹੁਸਨ ਵੀ ਬਹੁਤ ਕਮਾਲ ਹੈ, ਪਰ ਫਿਰ ਵੀ ਉਹ ਸ਼ਾਂਤ ਚਿੱਤ ਹਨ ਤੇ ਆਪਣੇ ਮਨ ਨੂੰ ਕਾਬੂ ਵਿੱਚ ਰੱਖਦੇ ਹਨ ਤੇ ਉਸ ਅਕਾਲ ਪੁਰਖ ਦੇ ਨਾਮ ਦੇ ਵਿੱਚ ਲੀਨ ਰਹਿੰਦੇ ਹਨ। ਤੇ ਉਹ ਤਾਂ ਅਕਾਲ ਪੁਰਖ ਦੇ ਨਾਮ ਵਿੱਚ ਧਿਆਨ ਲਾ ਕੇ ਬੈਠੇ ਹਨ ਤੇ ਅਸੀਂ ਉਹਨਾਂ ਦੇ ਮਨ ਵਿੱਚ ਕੋਈ ਵੀ ਫੁਰਨਾ ਨਹੀਂ ਪਾ ਸਕੀਆਂ ਤੇ ਜੋ ਉਹਨਾਂ ਦਾ ਮਨ ਹੈ ਉਹ ਕਿਸੇ ਵੀ ਰਸ ਵੱਲ ਨਹੀਂ ਦੌੜਦਾ। ਤੇ ਅੱਗੇ ਕਹਿੰਦੀਆਂ ਹਨ, ਗੁਰੂ ਹਰਗੋਬਿੰਦ ਜੀ ਸਾਰੀ ਦੁਨੀਆ ਦੇ ਪੀਰ ਹਨ ਤੇ ਉਹ ਪੂਜਣ ਦੇ ਯੋਗ ਹਨ। ਤੇ ਕਹਿੰਦੀ ਹੈ, ਹੇ ਬਾਦਸ਼ਾਹ, ਗੁਰੂ ਹਰਗੋਬਿੰਦ ਨੇ ਤਾਂ ਸਾਨੂੰ ਸਾਰੇ ਮਾੜੇ ਕੰਮਾਂ ਤੋਂ ਰੋਕਿਆ ਹੈ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਆਪਣੇ ਬਾਦਸ਼ਾਹ ਵੱਲ ਧਿਆਨ ਰੱਖੋ, ਉਹਨਾਂ ਨਾਲ ਪਿਆਰ ਕਰੋ ਤੇ ਅਕਾਲ ਪੁਰਖ ਖੁਦਾ ਦੀ ਬੰਦਗੀ ਕਰੋ। ਤੇ ਕਹਿੰਦੀਆਂ ਹਨ, ਹੇ ਬਾਦਸ਼ਾਹ ਸਲਾਮਤ, ਗੁਰੂ ਹਰਗੋਬਿੰਦ ਜੀ ਪੂਰੇ ਹਨ, ਉਹ ਪੂਰੇ ਪੀਰ ਹਨ ਤੇ ਤੁਸੀਂ ਵੀ ਉਹਨਾਂ ਦਾ ਸਤਿਕਾਰ ਕਰਿਆ ਕਰੋ। ਅਜਿਹਾ ਕਰਨ ਦੇ ਨਾਲ ਤੁਹਾਡਾ ਦੋਵਾਂ ਜਹਾਨਾਂ ਦੇ ਵਿੱਚ ਭਲਾ ਹੋਵੇਗਾ। ਕਹਿੰਦੀਆਂ ਹਨ, ਬਾਦਸ਼ਾਹ ਸਲਾਮਤ, ਗੁਰੂ ਹਰਗੋਬਿੰਦ ਜੀ ਸਾਰਿਆਂ ਦੇ ਦਿਲਾਂ ਦੀਆਂ ਜਾਣਨ ਵਾਲੇ ਹਨ ਤੇ ਉਹ ਤੁਹਾਡੇ ਦਿਲ ਦੀ ਵੀ ਜਾਣਦੇ ਹਨ। ਫਿਰ ਬਾਦਸ਼ਾਹ ਕਹਿਣ ਲੱਗੇ ਕਿ ਹਾਂ, ਮੈਨੂੰ ਪਤਾ ਹੈ ਕਿ ਧੰਨ ਗੁਰੂ ਨਾਨਕ ਦੇਵ ਜੀ ਦੀ ਗੁਰਗੱਦੀ ਹੈ। ਜਦੋਂ ਰਾਤ ਵੇਲੇ ਮੈਨੂੰ ਸ਼ੇਰ ਖਾਨ ਆਇਆ ਕਰਦੇ ਸੀ ਤਾਂ ਮੈਂ ਇਹਨਾਂ ਦਾ ਨਾਮ ਜਪ ਲਿਆ ਕਰਦਾ ਸੀ ਤਾਂ ਇਹ ਮੇਰੀ ਸਹਾਇਤਾ ਕਰਿਆ ਕਰਦੇ ਸੀ। ਦੋ ਸ਼ੇਰ ਮੈਨੂੰ ਮਾਰਨ ਆਇਆ ਕਰਦੇ ਸੀ ਤੇ ਮੈਂ ਇਹਨਾਂ ਦਾ ਨਾਮ ਜਪ ਲੈਂਦਾ ਸੀ ਤਾਂ ਮੈਂ ਬਚ ਜਾਇਆ ਕਰਦਾ ਸੀ, ਇਹ ਉਹਨਾਂ ਨੂੰ ਉੱਥੋਂ ਦੂਰ ਕਰ ਦਿਆ ਕਰਦੇ ਸਨ। ਇਸੇ ਕਰਕੇ ਹੀ ਮੈਂ ਇਹਨਾਂ ਨੂੰ ਗਵਾਲੀਅਰ ਦੇ ਕਿਲ੍ਹੇ 'ਚੋਂ ਵਾਪਸ ਬੁਲਾ ਲਿਆ ਸੀ। ਉਸ ਗਵਾਲੀਅਰ ਦੇ ਕਿਲ੍ਹੇ ਵਿੱਚ ਬਵੰਜਾ ਰਾਜੇ ਸਨ, ਜਿਨ੍ਹਾਂ ਨੂੰ ਮੈਂ ਸਜ਼ਾ ਦਿੱਤੀ ਸੀ ਕਿ ਉਹ ਸਾਰੀ ਉਮਰ ਇੱਥੇ ਹੀ ਰਹਿਣਗੇ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਉਹਨਾਂ ਬਵੰਜਾ ਰਾਜਿਆਂ ਨੂੰ ਵੀ ਆਪਣੇ ਨਾਲ ਲੈ ਆਏ ਸਨ। ਅੱਗੇ ਬਾਦਸ਼ਾਹ ਆਪਣੀਆਂ ਬੇਗਮਾਂ ਨੂੰ ਕਹਿੰਦਾ ਹੈ ਕਿ ਉਹ ਬਵੰਜਾ ਰਾਜੇ ਮੇਰੇ ਕੱਟੜ ਦੁਸ਼ਮਣ ਸਨ, ਪਰ ਹਰਗੋਬਿੰਦ ਸਾਹਿਬ ਜੀ ਦੇ ਕਹਿਣ 'ਤੇ ਮੈਂ ਉਹਨਾਂ ਨੂੰ ਰਿਹਾ ਕਰ ਦਿੱਤਾ ਸੀ ਤੇ ਚੰਦੂ ਹਰਗੋਬਿੰਦ ਸਾਹਿਬ ਜੀ ਦਾ ਕੱਟੜ ਦੁਸ਼ਮਣ ਸੀ, ਕਿਉਂਕਿ ਉਹਨਾਂ ਨੇ ਧੰਨ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਇਆ ਸੀ ਤੇ ਮੈਂ ਹਰਗੋਬਿੰਦ ਸਾਹਿਬ ਜੀ ਨੂੰ ਖੁਸ਼ ਕਰਨ ਦੇ ਲਈ ਚੰਦੂ ਨੂੰ ਵੀ ਇਹਨਾਂ ਨੂੰ ਸੌਂਪ ਦਿੱਤਾ ਸੀ। ਤੇ ਇਹ ਸੀ ਇਤਿਹਾਸ ਧੰਨ ਹਰਗੋਬਿੰਦ ਸਾਹਿਬ ਜੀ ਦੀ ਇੱਕ ਸਾਖੀ ਦਾ ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।